ਸਤਿ ਸ਼੍ਰੀ ਅਕਾਲ ਜੀ, ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਫੇਰ ਭੈਣਾਂ ਲਈ ਲੈ ਕੇ ਆਏ ਆ ਬਹੁਤ ਹੀ ਸੋਹਣੇ ਪ੍ਰਿੰਟਡ ਸੂਟ, ਜਿਹੜੇ ਮੈਚਿੰਗ ਵੀ ਰਹਿਣਗੇ ਤੇ ਆਲ ਓਵਰ ਵੀ ਰਹਿਣਗੇ, ਵਧੀਆ ਬ੍ਰਾਂਡ ਦੇ ਰਹਿਣਗੇ, ਟਿਸਟਾ ਦੇ ਜੀ ਜਾਂ ਰੀਵਾ ਦੇ। ਬਾਕੀ ਜਿਹੜੇ ਮੇਰੇ ਚੈਨਲ ਨੂੰ ਨਵੇਂ ਵੇਖ ਰਹੇ ਹੋ, ਸਾਰਿਆਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਰੀਆਂ ਭੈਣਾਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਅੱਗੇ ਤੱਕ ਪਹੁੰਚਾ ਦਿਆ ਕਰੋ। ਬਾਕੀ ਹੁਣ ਤੱਕ ਤੁਸੀਂ ਮੇਰੀ ਬਹੁਤ ਹੀ ਸਪੋਰਟ ਕਰ ਰਹੇ ਹੋ ਸਾਰੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਲਓ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਸੋਹਣੇ ਸੋਹਣੇ ਸੂਟਾਂ ਦੇ ਨਾਲ। ਹਾਂਜੀ, ਅੱਜ ਦੀ ਵੀਡੀਓ ਦਾ ਜਿਹੜਾ ਪਹਿਲਾ ਸੂਟ ਹੈ, ਬਹੁਤ ਹੀ ਸੋਹਣਾ ਇਹਦਾ ਕਲਰ ਹੈ ਜੀ ਸਕਿਨ, ਤੇ ਬਹੁਤ ਹੀ ਸੋਹਣੀ ਇਹਦੀ ਪ੍ਰਿੰਟਿੰਗ ਹੈ, ਤੁਹਾਨੂੰ ਦਿਸ ਹੀ ਰਹੀ ਹੋਣੀ। ਜੇ ਆਪਾਂ ਇਹਦੇ ਫੈਬਰਿਕ ਦੀ ਗੱਲ ਕਰੀਏ, ਬਹੁਤ ਸੋਹਣਾ ਪਿਓਰ ਚ ਜੀ ਕ੍ਰਸ਼ ਕਾਟਨ ਹੈ, Tista Brand ਦਾ। ਮੋਹਰ ਲੱਗੀ ਤੁਸੀਂ ਵੇਖ ਸਕਦੇ ਹੋ Tista Brand ਦੀ। ਕੱਪੜਾ ਬਹੁਤ ਜ਼ਿਆਦਾ ਸੌਫਟ ਹੈ ਜੀ, ਬਿਲਕੁਲ ਮੁਲਾਇਮ ਤੇ ਲਾਈਨਿੰਗ ਲੱਗ ਕੇ ਬਣਨ ਵਾਲਾ ਜੀ। ਆਲ ਓਵਰ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਜੇ ਕਿਸੇ ਦੀ ਡਿਮਾਂਡ ਹੋਵੇ ਵੀ ਅਸੀਂ ਜਿਹੜਾ ਹੈਗਾ ਮੈਚਿੰਗ ਲੈਣਾ ਤਾਂ ਅਸੀਂ ਮੈਚਿੰਗ ਕਰਕੇ ਦੇ ਦਿਆਂਗੇ, ਬਟ ਇਹ ਆਲ ਓਵਰ ਬਣਨ ਵਾਲਾ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਤੇ ਜੇ ਇਹਦੀ ਆਪਾਂ ਗੱਲ ਕਰੀਏ ਦੁਪੱਟੇ ਦੀ, ਤਾਂ ਦੁਪੱਟਾ ਜੇ ਆਪਾਂ ਇਹਦੇ ਨਾਲ ਸਕਿਨ ਬੇਸ ਦਾ ਰੱਖ ਕੇ ਜੀ ਆਹ ਵਾਲੀ ਲੇਸ ਲਾ ਲਈਏ ਮਲਟੀ ਜਾਂ ਇੱਕੋ ਹੀ ਕਲਰ ਦੀ, ਤੇ ਵੀ ਬਹੁਤ ਸੋਹਣਾ ਲੱਗੇਗਾ। ਤੇ ਜੇ ਆਪਾਂ ਇਹਦੇ ਨਾਲ ਦੁਪੱਟਾ ਸਕਿਨ ਬੇਸ ਰੱਖ ਕੇ ਇਕੱਲੇ ਪੱਲਿਆਂ ਤੇ ਹੀ ਥੋੜ੍ਹਾ ਥੋੜ੍ਹਾ ਆਹ ਵਾਲਾ ਕਲਰ ਡਾਰਕ ਵਾਲਾ ਪਵਾ ਲਈਏ, ਫਿਰ ਵੀ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਵੱਡੀ ਏਜ ਵਾਲਿਆਂ ਵਾਸਤੇ, ਛੋਟਿਆਂ ਵਾਸਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਰੰਗ ਪ੍ਰਿੰਟ ਹੈ ਜੀ। ਤੇ ਕੱਪੜਾ ਤਾਂ ਆਪਣਾ ਗੁੱਡ ਕੁਆਲਿਟੀ ਦਾ ਹੁੰਦਾ ਜੀ, ਪਿਓਰ, ਬਿਲਕੁਲ ਪਿਓਰ ਟਿਸਟਾ 'ਚ ਹੈ, ਕ੍ਰਸ਼ ਕਾਟਨ, ਬਹੁਤ ਜ਼ਿਆਦਾ ਸੋਹਣੀ ਹੈ ਜੀ। ਤੇ ਇਹਦੀ ਜੇ ਰੇਟ ਦੀ ਗੱਲ ਕਰੀਏ, ਰੇਟ ਰਹੇਗਾ ਜੀ ਇਹਦਾ ਤਿੰਨ ਹਜ਼ਾਰ ਨੱਬੇ ਰੁਪਏ ਵਿਦ ਸ਼ਿਪਿੰਗ ਜੀ। ਹਾਂਜੀ, ਆਪਣੀ ਵੀਡੀਓ ਦਾ ਜਿਹੜਾ ਅਗਲਾ ਸੂਟ ਰਹੇਗਾ, ਇਹ ਵੀ Tista Brand ਦਾ ਰਹੇਗਾ ਜੀ ਤੇ ਸਟੱਫ ਰਹੇਗਾ ਕ੍ਰਸ਼ ਕਾਟਨ। ਡਿਜ਼ਾਈਨਿੰਗ ਇਹਦੀ ਬਹੁਤ ਹੀ ਜ਼ਿਆਦਾ ਸੋਹਣੀ ਅੰਬੀਆਂ ਵਾਲੀ ਡਿਜ਼ਾਈਨਿੰਗ ਹੈ ਜੀ। ਕਲਰ ਪਿਸਤਾ ਡਾਰਕ ਤੇ ਲਾਈਟ, ਵਿੱਚ ਜਿਹੜੇ ਹੋਰ ਕਲਰ ਆ ਉਹ ਵੀ ਬਿਲਕੁਲ ਸਕਿਨ ਜਾਂ ਉਹ ਵੀ ਲਾਈਟ ਡਾਰਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਗਰਮੀ ਦੇ ਹਿਸਾਬ ਨਾਲ। ਤੇ ਜਿਹੜੀ ਇਹਦੀ ਬਾਟਮ ਹੈ ਉਹ ਰਹੇਗੀ ਪਿਸਤਾ, ਇਸ ਤਰ੍ਹਾਂ ਛੋਟੀ ਛੋਟੀ ਪ੍ਰਿੰਟਿੰਗ ਵਾਲੀ, ਤੇ ਸੇਮ ਹੀ ਬ੍ਰਾਂਡ ਦੀ ਟਿਸਟਾ ਦੀ ਹੀ ਰਹੇਗੀ ਜੀ ਆਪਣੀ ਬਾਟਮ।
ਤੇ ਇਹਦੀ ਪ੍ਰਾਈਸ ਰਹੇਗੀ ਉਨੱਤੀ ਸੌ ਪੰਜਾਹ ਰੁਪਏ। ਇਹ ਸੂਟ ਜੀ ਅਸੀਂ ਭੈਣਾਂ ਦੀ ਡਿਮਾਂਡ ਤੇ ਦੁਬਾਰੇ ਲੈ ਕੇ ਆਏ ਆ, ਪਰ ਇੱਕੋ ਹੀ ਮਿਲਿਆ ਸਾਨੂੰ। ਜਿਹਦਾ ਵੀ ਸਕਰੀਨਸ਼ਾਟ ਸਾਨੂੰ ਪਹਿਲਾਂ ਆ ਗਿਆ, ਆਰਡਰ ਪਹਿਲਾਂ ਆ ਗਿਆ, ਉਸੇ ਭੈਣ ਦਾ ਇਹ ਬੁੱਕ ਹੋ ਜਾਊਗਾ ਜੀ। ਪਹਿਲਾਂ ਦੋ ਤਿੰਨ ਜਾਣੇ ਰਹਿ ਗਏ ਸੀ ਇਸ ਸੂਟ ਤੋਂ ਵੀ, ਤਾਂ ਕਰਕੇ ਅਸੀਂ ਮੈਂ ਦੁਬਾਰੇ ਲੈ ਕੇ ਆਈ ਆ। ਤਾਂ ਜਲਦੀ ਨਾਲ ਇਹਦਾ ਆਰਡਰ ਕਰ ਦਿਓ ਸਾਨੂੰ, ਜਿਹੜੇ ਨੇ ਵੀ ਲੈਣਾ ਹੋਇਆ। ਜਿਹਦਾ ਪਹਿਲਾਂ ਆ ਗਿਆ, ਉਸੇ ਨੂੰ ਮੈਂ ਇਹ ਸੂਟ ਦੇ ਦੂੰਗੀ। ਹਾਂਜੀ, ਆਪਣਾ ਅਗਲਾ ਸੂਟ ਰਹੂਗਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ, ਅਨੀਅਨ ਸ਼ੇਡ ਪਿੰਕ ਜਿਹਾ, ਤੇ ਜਿਹੜੇ ਫਲਾਵਰਸ ਨੇ ਉਹ ਸ਼ਾਇਦ ਵੀਡੀਓ 'ਚ ਵਾਈਟ ਵਾਈਟ ਜੇ ਲੱਗ ਰਹੇ ਆ, ਇਹ ਸਕਿਨ ਕਲਰ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਕਿਨ ਕਲਰ ਆ। ਸਕਿਨ ਦਾ ਤੇ ਅਨੀਅਨ ਸ਼ੇਡ ਦਾ ਕੰਬੀਨੇਸ਼ਨ ਜਿਹਾ ਬਣਿਆ ਹੋਇਆ, ਬੇਸ ਅਨੀਅਨ ਸ਼ੇਡ ਹੈ ਤੇ ਬਹੁਤ ਹੀ ਲਾਈਟ ਜਿਹੇ ਕਲਰ ਦੇ ਵਿੱਚ ਫਲਾਵਰ ਬਣੇ ਹੋਏ ਹੈ। ਤੇ ਪ੍ਰਿੰਟਿੰਗ ਦੀ ਗੱਲ ਕਰੀਏ, ਤੁਹਾਨੂੰ ਦਿਸ ਰਹੀ ਹੋਣੀ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਥੋੜਾ ਕਲਰ ਦਾ ਫਰਕ ਆ ਰਿਹਾ ਜੀ ਵੀਡੀਓ ਦੇ ਵਿੱਚ। ਤੇ ਬ੍ਰਾਂਡ ਇਹਦਾ ਰਹੇਗਾ Tista. Tista Brand ਦੀ ਮਸਲੀਨ ਰਹੇਗੀ ਜੀ ਪਿਓਰ ਦੇ ਵਿੱਚ, ਬਿਲਕੁਲ ਲਾਈਟ weight ਹੈ ਜੀ। ਤੇ ਜਿਹੜਾ ਹੈਗਾ ਲਾਈਨਿੰਗ ਲੱਗ ਕੇ ਬਣਨ ਵਾਲਾ ਸੂਟ ਹੈ। ਤੇ ਜਦੋਂ ਆਪਾਂ ਇਹਦੇ ਨਾਲ ਦੁਪੱਟਾ ਵਗੈਰਾ ਪਿਓਰ ਦਾ ਡਾਈ ਕਰਾ ਲਿਆ, ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਹੈ ਜਿਹੜਾ ਤਿਆਰ ਹੋਣਾ ਹੈ। ਜੇ ਕਿਸੇ ਨੇ ਵਰਕ ਵਗੈਰਾ ਦੀ ਰਿਕੁਆਇਰਮੈਂਟ ਹੈ, ਉਹ ਵੀ ਅਸੀਂ ਇਹਦੇ ਚੋਂ ਕਿਸੇ ਵੀ ਇੱਕ ਕਲਰ ਦਾ ਪੈਚ ਲਗਾ ਕੇ ਥੋੜਾ ਹਲਕਾ ਜਿਹਾ ਕੰਮ ਵੀ ਕਰਵਾ ਸਕਦੇ ਹਾਂ, ਉਹ ਤੁਹਾਡੇ ਆਰਡਰ ਦੇ ਅਨੁਸਾਰ ਹੈ। ਫਿਰ ਥੋੜਾ ਜਿਹੜਾ ਹੈਗਾ ਸੂਟ ਹੈ ਦੀ ਲੁੱਕ ਹੈ ਜਿਹਦੀ ਜ਼ਿਆਦਾ ਚੇਂਜ ਹੋ ਜਾਂਦੀ ਹੈ, ਵਧੀਆ ਪਾਰਟੀ ਵੀਅਰ ਜਿਹਾ ਸੂਟ ਸੋਹਣਾ ਵਾ ਤਿਆਰ ਹੋ ਜਾਂਦਾ ਜੀ, ਜੇ ਹਲਕਾ ਜਿਹਾ ਕੋਈ ਕੰਮ ਵਗੈਰਾ ਥੋੜਾ ਡਿਫਰੈਂਟ ਜਿਹਾ ਕਰ ਦਈਏ ਤਾਂ। ਬਾਕੀ ਜਿਹੜੀ ਸੂਟ ਦੀ ਪ੍ਰਾਈਸ ਹੈ, ਉਹ ਰਹੇਗੀ ਪੱਚੀ ਸੌ ਪੰਜਾਹ ਰੁਪਏ। ਹਾਂਜੀ, ਆਪਣਾ ਅਗਲਾ ਸੂਟ ਰਹੇਗਾ ਬਹੁਤ ਹੀ ਪਿਆਰਾ ਯੈਲੋ ਸ਼ੇਡ, ਜਿਹੜਾ ਇਹਦਾ ਕਲਰ ਕੰਬੀਨੇਸ਼ਨ ਫਲਾਵਰਸ ਦਾ ਉਹ ਵੀ ਬਹੁਤ ਹੀ ਸੋਹਣਾ ਹੈ ਜੀ। ਲਾਈਟ ਡਾਰਕ ਪਿੰਕ ਤੇ ਮਹਿੰਦੀ ਗ੍ਰੀਨ ਜਿਹਾ ਵੀ ਹੈ ਵਿੱਚ। ਤੇ ਜਿਹੜਾ ਹੈਗਾ ਬੇਸ ਹੈ, ਬੇਸ ਦਾ ਤਾਂ ਬਹੁਤ ਹੀ ਪਿਆਰਾ ਪੀਲਾ ਕਲਰ ਹੈ ਜੀ। ਇਸ ਤਰ੍ਹਾਂ ਨਹੀਂ ਹੈਗਾ ਵੀ ਅੱਖਾਂ ਜਿਹੀਆਂ ਨੂੰ ਖਾਣ ਵਾਲਾ, ਗਰਮੀ ਦੇ ਵਿੱਚ ਕੂਲ ਕੂਲ ਜਿਹਾ ਲੱਗਣ ਵਾਲਾ ਪੀਲਾ ਕਲਰ ਹੈਗਾ ਇਹਦਾ। ਤੇ ਜੇ ਆਪਾਂ ਬ੍ਰਾਂਡ ਦੀ ਗੱਲ ਕਰੀਏ, ਬ੍ਰਾਂਡ ਇਹਦਾ Tista ਦੀ ਕਾਟਨ ਰਹੇਗੀ ਜੀ। ਬਹੁਤ ਹੀ ਸੋਹਣੀ ਹਲਕਾ ਮੁਲਾਇਮ ਕੱਪੜਾ ਹੈ ਜੀ, ਬਿਲਕੁਲ ਕਈ ਬਟਰ ਕਾਟਨ ਕਹਿ ਦਿੰਦੇ ਆ। ਤਾਂ ਬਹੁਤ ਹੀ ਪਿਆਰਾ ਜਿਹੜਾ ਹਲਕਾ ਸੋਹਣਾ ਸੌਫਟ ਜਿਹਾ ਜਿਹੜਾ ਹੈਗਾ ਇਹਦਾ ਸਟੱਫ ਰਹੇਗਾ। ਤੇ ਨਾਲ ਯੈਲੋ ਸ਼ੇਡ ਦੀ ਇਸੇ ਬ੍ਰਾਂਡ ਦੀ Tista ਦੀ ਹੀ ਰਹੇਗੀ ਇਹਦੀ ਬਾਟਮ ਜੀ।
ਤੁਸੀਂ ਸਾਡੇ ਤੋਂ ਇਸ ਤਰ੍ਹਾਂ ਵੀ ਬਾਏ ਕਰ ਸਕਦੇ ਹੋ। ਵੀਡੀਓ ਦੇ ਵਿੱਚ ਯੈਲੋ ਸ਼ਾਇਦ ਪ੍ਰੋਪਰ ਨਹੀਂ ਆ ਰਿਹਾ ਜੀ, ਬਹੁਤ ਸੋਹਣਾ ਯੈਲੋ ਹੈ, ਇਹ 'ਤੇ ਥੋੜ੍ਹਾ ਵਾਈਟ ਵਾਈਟ ਜਿਹਾ ਲੱਗ ਰਿਹਾ। ਜੇ ਆਪਾਂ ਇਹਦੀ ਗੱਲ ਕਰੀਏ ਬਾਟਮ ਵਰਕ ਵਗੈਰਾ ਦੀ, ਉਹ ਅਸੀਂ ਤੁਹਾਡੇ ਆਰਡਰ ਦੇ ਅਨੁਸਾਰ ਕਰਾਵਾਂਗੇ। ਥੋੜ੍ਹਾ ਸ਼ਰਟ ਤੇ ਵੀ ਜਿਸ ਤਰ੍ਹਾਂ ਇਹਦਾ ਪੈਚ ਲੱਗ ਕੇ ਬਾਜੂ ਤੇ ਕੰਮ ਹੋ ਜੇ ਤੇ ਬਾਟਮ ਤੇ ਹੋ ਜੇ, ਤਾਂ ਬਹੁਤ ਸੋਹਣਾ ਜਿਹੜਾ ਸੂਟ ਹੈ ਉਹ ਤਿਆਰ ਹੋਊਗਾ। ਤੇ ਦੁਪੱਟਾ ਨਾਲ ਟਾਈ ਦਾ ਐਂਡ ਡਾਈ ਦਾ ਹੋ ਜੇ ਤਾਂ ਬਹੁਤ ਵਧੀਆ ਜਿਹੜਾ ਸੂਟ ਨੇ ਤਿਆਰ ਹੋਣਾ। ਤੇ ਇਹਦੀ ਸੂਟ ਦੀ ਜਿਹੜੀ ਬਿਨਾਂ ਦੁਪੱਟਾ ਬਿਨਾਂ ਵਰਕ ਵਗੈਰਾ ਜਿਹੜੀ ਪ੍ਰਾਈਸ ਰਹੇਗੀ ਜੀ ਉੱਨੀ ਸੌ ਰੁਪਏ, ਤੇ ਜੇ ਵਿੱਚ ਇਹਦੇ ਸ਼ਿਪਿੰਗ ਆ ਜਾਏਗੀ। ਹਾਂਜੀ, ਆਪਣੀ ਵੀ ਅੱਜ ਦੀ ਵੀਡੀਓ ਦਾ ਜਿਹੜਾ ਲਾਸਟ ਸੂਟ ਰਹੇਗਾ, ਇਹ ਭੈਣਾਂ ਦੀ ਡਿਮਾਂਡ ਤੇ ਅਸੀਂ ਦੁਬਾਰਾ ਲੈ ਕੇ ਆਏ ਹਾਂ ਜੀ। ਬਸ ਇੱਕੋ ਹੀ ਸੂਟ ਹੈ ਇਹ ਵੀ, ਜਿਹੜਾ ਹੈਗਾ ਰੀਵਾ ਬ੍ਰਾਂਡ ਦੇ ਵਿੱਚ, ਬਹੁਤ ਸੋਹਣੀ ਕਾਟਨ ਹੈ ਜੀ, ਬਿਲਕੁਲ ਮੁਲਾਇਮ ਸੌਫਟ। ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਰਹੇਗਾ। ਇਹਦੇ ਨਾਲ ਅਸੀਂ ਰੱਖੀ ਹੈ ਜੀ ਆਫ ਵਾਈਟ ਬਾਟਮ, ਬਟ ਜੇ ਕਿਸੇ ਭੈਣ ਦੀ ਡਿਮਾਂਡ ਹੋਵੇ ਤਾਂ ਅਸੀਂ ਫਰੋਜ਼ੀ ਬਾਟਮ ਵੀ ਲਵਾ ਦਿਆਂਗੇ। ਕਈਆਂ ਨੂੰ ਨਾਲ ਦਾ ਹੀ ਬੇਸ ਕਲਰ ਜ਼ਿਆਦਾ ਸੋਹਣਾ ਲੱਗਦਾ, ਬਟ ਆਫ ਵਾਈਟ ਨਾਲ ਇਹ ਸੂਟ ਬਹੁਤ ਹੀ ਵਧੀਆ ਤਿਆਰ ਹੋਇਆ। ਪਹਿਲਾਂ ਵੀ ਆਪਾਂ ਤੋਂ ਜਿਹੜੇ ਕਸਟਮਰ ਨੇ ਇਹ ਆਫ ਵਾਈਟ ਸਲਵਾਰ ਨਾਲ ਲਏ ਆ, ਕਿਸੇ ਨੇ ਬਾਟਮ ਵਰਕ ਕਰਵਾ ਕੇ ਵੀ ਲਿਆ, ਕਿਸੇ ਨੇ ਇਸੇ ਤਰ੍ਹਾਂ ਹੀ ਬਾਏ ਕੀਤਾ। ਤੇ ਜੇਕਰ ਤੁਸੀਂ ਸਾਨੂੰ ਕਹੋਗੇ, ਅਸੀਂ ਬਾਟਮ ਵਰਕ ਵਗੈਰਾ ਕਰਵਾ ਕੇ ਵੀ ਇਹ ਤੁਹਾਨੂੰ ਦੇ ਦਿਆਂਗੇ, ਨਾਲ ਦੁਪੱਟਾ ਰੈਡੀ ਕਰਾ ਕੇ। ਜੇ ਤੁਸੀਂ ਇਸ ਤਰ੍ਹਾਂ ਹੀ ਲਓਗੇ ਤਾਂ ਇਹਦੀ ਜਿਹੜੀ ਪ੍ਰਾਈਸ ਹੈ ਰਹੇਗੀ ਬਾਰਾਂ ਸੌ ਰੁਪਏ, ਤੇ ਜੇਕਰ ਤੁਸੀਂ ਸਾਡੇ ਤੋਂ ਕੰਮ ਵਗੈਰਾ ਕਰਾਓਗੇ ਫਿਰ ਉਸ ਦੇ ਅਕੋਰਡਿੰਗਲੀ ਜਿਹੜੀ ਹੈਗੀ ਇਹਦੀ ਪ੍ਰਾਈਸ ਹੋ ਜਾਏਗੀ। ਤਾਂ ਜੇ ਆਪਾਂ ਇਹਦੀ ਬਾਟਮ ਦੀ ਗੱਲ ਕਰੀਏ ਜੀ, ਬਹੁਤ ਹੀ ਗੁੱਡ ਕੁਆਲਿਟੀ ਦਾ, ਬਹੁਤ ਸੌਫਟ ਇਹਦਾ ਹੈਗਾ ਸਟੱਫ ਹੈ ਜੀ ਬਾਟਮ ਦਾ ਵੀ। ਤਾਂ ਬਹੁਤ ਹੀ ਸੋਹਣਾ ਇਹ ਸੂਟ ਤੁਹਾਡਾ ਨਾਰਮਲ ਜਿਹੀ ਰੇਂਜ ਦੇ ਵਿੱਚ ਤਿਆਰ ਹੋ ਜਾਊਗਾ ਜੇ ਇਸੇ ਤਰ੍ਹਾਂ ਹੀ ਤੁਸੀਂ ਬਾਏ ਕਰਦੇ ਹੋ। ਬਾਕੀ ਤੁਸੀਂ ਮੇਰੀ ਸਾਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਸੂਟ ਸੋਹਣੇ ਸੋਹਣੇ ਰੰਗਾਂ ਦੇ ਪਾਉਂਦੇ ਰਹੋ।